ਕੀ ਆਪਣੇ ਦੁੱਖਾਂ ਨੂੰ ਸੁਣਾਉਂਦੇ ਆ ਹਾਜ਼ ਸੁਣ ਕੇ ਹੈਰਾਨ ਹੋ ਗਏ ਇੱਕ ਵਿਸ਼ੇ ਦਾ ਹਰ ਮਨ ਨੂੰ ਬੜਾ ਸੋਹਣਾ ਲੱਗਦਾ ਹੈ ਕਿ ਦੁੱਖ ਕਿਸੇ ਕੋਲ ਵੀ ਸੁਣ ਲੋ ਦੇ ਦੁੱਖ ਬੜੇ ਸੋਹਣੇ ਢੰਗ ਨਾਲ ਸੁਣਾਏਗਾ ਬੜੇ ਸੋਹਣੇ ਹਰ ਮਨੋ ਇਸ ਈ ਪੁਰਸ਼ ਦੁੱਖਾਂ ਦਾ ਬਹੁਤ ਵਧੀਆ ਲੱਗਦਾ ਹੈ ਸੁੱਖ ਦਾ ਤੇ ਕੁਝ ਪਤਾ ਹੀ ਕੋਈ ਨਹੀਂ ਜਿਹਨੂੰ ਸੁਖ ਸਮਝਦਾ ਉਹ ਹੈ ਹੀ ਨਹੀਂ ਅਰ ਸੁਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ ਇਸ ਵਾਸਤੇ ਦੁੱਖ ਦੇ ਵਕਤੇ ਤੇ ਸਾਰੇ ਹੀ ਨੇ ਕਿਸੇ ਕੋਲ ਬੈਠੋ ਲੋੜ ਢੰਗ ਨਾਲ ਬੈਠੋ ਤੇ ਰਿਸ਼ਤਾ ਢੰਗ ਦਾ ਜੁੜ ਜਾਏ ਉਹ ਆਪਣੇ ਦੁੱਖ ਹੀ ਸੁਣਾਏ ਸਤਿਗੁਰ ਕਹਿੰਦੇ ਨੇ ਕਿਸ ਬੇ ਖੋਲੋਂ ਗੰਠੜੇ ਦੁਖੀ ਪਰਾਇ ਮੈਂ ਵੀ ਆਪਣੀ ਦੁੱਖਾਂ ਦੀ ਪੰਡ ਕਿਸੇ ਦੇ ਅੱਗੋਂ ਖੋਲਣਾ ਚਾਹਾਂ ਤੇ ਹਰ ਬੰਦੇ ਕੋਲ ਹੈ ਕਿ ਦੁੱਖਾਂ ਦੀ ਪੰਡ ਤੋਂ ਇਲਾਵਾ ਹੋਰ ਹੈ ਕਿ ਕੁਝ ਵੀ ਨਹੀਂ ਸੁਛ ਵੀ ਨਹੀਂ ਇਹ ਵੀ ਮੈਂਸ ਕਰਦੇ ਹਰ ਮਨੁੱਖ ਕੋਲ ਦੁੱਖਾਂ ਦੀ ਪੰਡ ਤੋਂ ਇਲਾਵਾ ਕੁਝ ਵੀ ਨਹੀਂ ਹੈ ਸਿਆਣਾ ਮਨੁੱਖ ਕਤਈ ਦੁੱਖਾਂ ਦੇ ਪੰਡ ਕਿਸੇ ਦੇ ਅੱਗੋਂ ਨਹੀਂ ਖੋਲਦਾ ਪਤਾ ਹੈ ਕਿਉਂ ਉਹਨੂੰ ਪਤਾ ਹੈ ਮੈਂ ਖੋਲਿਆ ਤੇ ਅਜੇ ਮੈਂ ਆਪਣਾ ਇੱਕ ਦੁੱਖ ਸੁਣਾਵਾਂਗਾ ਉਹਨੇ ਸੈਂਕੜੇ ਦੁੱਖ ਸੁਣਾ ਲੈਣੇ ਚੁੱਪੀ ਨਹੀਂ ਕਰਨਾ ਤੂੰ ਕੀ ਆਪਣਾ ਇੱਕ ਦੁੱਖ ਸੁਣਾ ਲਾ ਉਹਦੇ ਸੈਂਕੜੇ ਸੁਣਨੇ ਪੈਣਗੇ ਉਹ ਮੇਰੀ ਪੰਡ ਹੋਰ ਭਾਰੀ ਕਰ ਦੇਗਾ ਇਕ ਤੇ ਮੇਰੇ ਆਪਣੇ ਦੁੱਖਾਂ ਦੇ ਪਾਡੇ ਕੋ ਸੁਣਾ ਥੋੜਾ ਕੇ ਪਾਰੀ ਕਰਦੇ ਸਿਆਣਾ ਮਰਕ ਆਪਣੇ ਦੁੱਖਾਂ ਦੀ ਬੋਟਲੀ ਕਿਸੇ ਦੇ ਕੋ ਨਹੀਂ ਖੋਲਦਾ ਤੁਸੀਂ ਖੋਲ ਕੇ ਦੇਖਣਾ ਇੱਕ ਦੁੱਖ ਆਪਣਾ ਸੁਣਾਓ ਹੁਣ ਬਾਕੀ ਉਹਦੇ ਸੁਣ ਉਚੋਪੇ ਨਹੀਂ ਕਰੇਗਾ ਕਿਸ ਤੇ ਖੋਲੋਂ ਗੰਠੜੀ ਦੁਖੀ ਭਰਿਆ ਮੈਂ ਆਪਣੇ ਦੁੱਖਾਂ ਦੀ ਪੰਡ ਕੇਦੇ ਅੱਗੋਂ ਖੋਲਾਗਲਾ ਪਹਿਲੇ ਹੀ ਖੋਲ ਕੇ ਰੱਖ ਦਿੰਦਾ ਸੀ। ਸਿਆਣੇ ਮਨੁੱਖ ਨਹੀਂ ਸੁਣਾਉਂਦੇ। ਇਹ ਗੱਲ ਵੱਖਰੀ ਹੈ। ਸਿਆਣੇ ਮਨੁੱਖਾਂ ਕੋਲ ਦੁੱਖਾਂ ਦੀ ਪੰਡ ਭਾਰੀ ਬਹੁਤ ਜ਼ਿਆਦਾ ਹੁੰਦੀ ਹੈ। ਸਿਆਣੇ ਨੂੰ ਦੁੱਖ ਜ਼ਿਆਦਾ ਮਹਿਸੂਸ ਹੁੰਦਾ, ਛੋਟਾ ਵੀ ਵੱਡਾ ਮਹਿਸੂਸ ਹੁੰਦਾ ਹੈ। ਕਾਰਨ ਸੁਚੇਤ ਹੈ, ਸਿਆਣ ਹੈ। ਦੁੱਖ ਨਾਲ ਮਹਿਸੂਸ ਹੋਵੇ ਪੀੜਾ ਨਾ ਮਹਿਸੂਸ ਹੋਵੇ ਜਗਾ ਨੂੰ ਡਾਕਟਰ ਸੁਣ ਕਰ ਦਿੰਦਾ ਆਪਰੇਸ਼ਨ ਕਰਨ ਲੱਗੇ ਇਸ ਵਾਸਤੇ ਕੁਝ ਜਾਨਵਰ ਨੇ ਕੁਝ ਪਸ਼ੂ ਨੇ ਇਤਨੀ ਪੀੜਾ ਨਹੀਂ ਮਹਿਸੂਸ ਕਰਦੇ ਜਿਤਨਾ ਮਨੁੱਖ ਕਰਦਾ ਇਹ ਵੀ ਮਹਿਸੂਸੀ ਇਸ ਵਾਸਤੇ ਕੁਝ ਵਿਦਵਾਨਾਂ ਨੇ ਜੀਵ ਸ਼ਾਸਤਰੀਆਂ ਨੇ ਐਸਾ ਵੀ ਕਹਿ ਦਿੱਤਾ ਐਸੇ ਵੀ ਜੀਵ ਨੇ ਪੀੜਾ ਮਹਿਸੂਸ ਕਰ ਸਕਣ ਇਤਨੀ ਸਮਰੱਥਾ ਹੀ ਨਹੀਂ ਹੈ ਜੀਵ ਤੇ ਦਾਣਿਆਂ ਵਿੱਚ ਵੀ ਹੈ ਜੀਤੇ ਦਾਣੇ ਅਧਕੇ ਜੀਆਂ ਬਾਜ ਨਾ ਕੋਦੇ। ਅਪਛੇਤ ਨੇ ਪੀੜਾ ਮਹਿਸੂਸ ਨਹੀਂ ਕਰ ਸਕਦੇ। ਘਾਹ ਦੇ ਵਿੱਚ ਵੀ ਜੀਵ ਹੈ ਬੜਾ ਪਰਬਲ ਹੈ। ਫੀਕਰ ਵਖਰੀਏ ਜਿੰਦਾ ਕੋਮਲ ਹੋ ਜਾਏ ਤਾਂ ਫੇੜ ਕੁਝ ਹੋਰ ਬਣ ਜਾਂਦੀ ਹੈ। ਰਾਬੀਆ ਇੱਕ ਦਿਨ ਘਾਸ ਤੇ ਬੈਠੇ ਸੀ ਤੇ ਕੁਰਾਨ ਪੜ੍ਹ ਰਹੇ ਸੀ हसन ਨੇ ਕਿਹਾ ਰਾਬੀਆ ਘਾਸ ਤੇ ਕੀ ਜੀਵ ਹੁੰਦਾ ਹੈ ਫੁਮ ਘਾਸ ਤੇ ਬੈਠੇ ਰਾਬੀਆ ਨੇ ਵੀ ਕਿਹਾ ਤੂੰ ਵੀ ਤੇ ਘਾਸ ਤੇ ਚੱਲ ਕੇ ਆ ਰਿਹਾ ਹੈ ਕੋ ਵੀ ਤੇਲੇ ਦਾੜ ਦਾ ਆ ਰਿਹਾ ਹੈ ਔਰ ਕਹਿ ਦਿੱਤਾ ਮੈਨੂੰ ਅਹਿਸਾਸ ਕਰਾਇਆ ਤੂੰ ਬੈਠਰ ਹੈ ਪਰ ਮੈਂ ਕੀ ਕਰਾਂ ਇਸ ਤੋਂ ਇਲਾਵਾ ਹੋਰ ਕਿੱਥੇ ਬੈਠਾਂ ਅਚੇਤ ਨੇ ਅਚੇਤ ਸੁਚੇਤ ਦਾ ਵਰਤਣ ਬਲੇ ਵੈ ਅਚੇਤ ਸੁਚੇਤ ਦੀ ਹੁਰਾਕ ਵੀ ਹੈ ਇਹ ਵੀ ਮੈਂ ਕਰੀਂ ਘਾਸ ਲਾ ਲਓ ਗਊ ਮਜਾਂ ਪੇੜਾਂ ਬੱਕਰੀਆਂ ਜ਼ਿਆਦਾ ਸੁਚੇਤ ਨੇ ਬਨਸਪਤੀ ਘਾਸ ਉਹਨਾਂ ਦੀ ਖੁਰਾਕ ਹੈ ਭੇਡਾਂ ਬੱਕਰੀਆਂ ਹਿਰਨੀਆਂ ਨਾਲੋਂ ਖਰਗੋਸ਼ਾਂ ਨਾਲੋਂ ਸ਼ੇਰ ਜ਼ਿਆਦਾ ਸੁਚੇਤ ਹੈ ਸਭ ਉਹਨਾਂ ਦੀ ਖੁਰਾਕ ਹੈ ਖੁਰਾਕ ਕੁਦਰਤ ਜ਼ਿਆਦਾ ਪੈਦਾ ਕਰਦੀ ਜਿਤਨਾ ਘਾਸ ਪੈਦਾ ਕਰਦੀ ਹੈ ਜੰਗਲਾਂ ਵਿੱਚ ਇਤਨੇ ਹਿਰਨ ਨਹੀਂ ਨੇ ਇਤਨੇ ਸਾਂਬਰ ਤੇ ਚਿਤਲ ਨਹੀਂ ਨੇ ਪਰ ਈਸ਼ਵਰ ਜਿਤਨੇ ਚਿੱਤਲ ਹਿਰਨ ਪੈਦਾ ਕਰਦਾ ਇਤਨੇ ਸ਼ੇਰ ਨਹੀਂ ਹੈ ਉਹਨਾਂ ਨੂੰ ਖਾਣ ਵਾਲੇ ਇਤਨੇ ਨਹੀਂ ਰਜ਼ਕ ਖਾਣ ਵਾਲੇ ਤੋਂ ਰਜ਼ਕ ਹਮੇਸ਼ਾ ਹੀ ਜ਼ਿਆਦਾ ਹੁੰਦਾ ਹੈ ਤੇ ਫਿਰ ਰਜ਼ਕ ਖਾਣ ਵਾਲਾ ਬਾਅਦ ਵਿੱਚ ਪੈਦਾ ਹੁੰਦਾ ਹੈ ਰਜ਼ਕ ਪਹਿਲੇ ਪੈਦਾ ਹੁੰਦਾ ਹੈ ਇਹ ਵੀ ਮਹਿਸੂਸ ਕਰਦੇ ਆ ਪਹਿਲੇ ਦੇਤੇ ਰਜ਼ਕ ਸੰਭਾਹ ਪਾਛੇ ਦੇਤੇ ਜੰਤ ਉਪਾਹ ਰਿਜ਼ਕ ਪਹਿਲੇ ਪੈਦਾ ਹੁੰਦਾ ਹੈ ਰਿਜ਼ਕ ਨੂੰ ਖਾਣ ਵਾਲਾ ਬਾਦ ਦੇ ਇਹਦੇ ਚ ਉਦਾਹਰਨ ਇੱਕ ਬੜਾ ਬਾ ਕਮਾਲ ਦਿੱਤਾ ਹੈ ਇਰਾਨੀ ਸੂਫੀ ਸੰਤ ਨੇ ਉਹ ਕਹਿੰਦਾ ਹੈ ਹਮੇ ਰੋਜ਼ੀ ਮਖਰ ਰਿਜ਼ਕ ਦਾ ਗਮ ਨਾ ਕਰੇ ਉਹ ਕੀ ਨਾ ਕਰੇ ਕਿਉਂ غمے روزی مخن مزن اور کے دفتر را کے پیشے استفل عیزت کن کند پستان مادر را مان دے اسنا دے دو دو پہلے پیدا ہندہ ہے بچے دا جنم بات دے چاہندہ ہے رزق پہلے شیخ سادی میں کیوں غم کرا بچے دا جنم بات دے چاہندہ ہے رزق پہلے بن جاندہ ਪਹਿਲੇ ਬਣਾ ਕਰ। ਪਹਿਲੇ ਦੇਤੇ ਰਜਿਕ ਸੰਭਾ ਸਤਗੁਰਾਂ ਦੀ ਬਾਣੀ। ਪਾਛੇ ਦੇਤੇ ਜੰਤ ਉਪਾਹ। ਜੋ ਜਿਤਨਾ ਅਚੇਤ ਹੈ ਉਸ ਤੋਂ ਉੱਚਾ ਜੋ ਸੁਚੇਤ ਹੈ ਉਦੀਓ ਖੁਰਾਕ ਹੈ। ਇਹ ਵੀ ਮੈਸ ਕਰਦੇ। ਉਦੀਓ ਖੁਰਾਕ। ਜਿਤਨਾ ਸੁਚੇਤ ਮਨੁੱਖ ਪ੍ਰਾਣੀ ਹੋਵੇਗਾ ਉਤਨਾ ਪੀੜਾ ਜ਼ਿਆਦਾ ਮਹਿਸੂਸ ਕਰੇਗਾ। ਦੁੱਖ ਜ਼ਿਆਦਾ ਮਹਿਸੂਸ ਕਰੇਗਾ ਸਾਰੇ ਕਾਇਨਾਤ ਵਿੱਚੋਂ ਮਨੁੱਖ ਜ਼ਿਆਦਾ ਸੁਚੇਤ ਹੈ ਇਸ ਵਾਸਤੇ ਦੁੱਖ ਇਸ ਨੂੰ ਜ਼ਿਆਦਾ ਮਹਿਸੂਸ ਹੁੰਦਾ ਹੈ ਫਿਰ ਮਨੁੱਖਾਂ ਵਿੱਚੋਂ ਜਿਹੜਾ ਦਾਰਸ਼ਨਿਕ ਚਿੰਤਕ ਫਲਸਫਰ ਗਹਿਰ ਗਵੇਰ ਹੈ ਉਹ ਜਿੰਨੇ ਪੀੜਾ ਮਹਿਸੂਸ ਕਰਦਾ ਹੈ ਆਮ ਮਨੁੱਖ ਇਤਨੀ ਨਹੀਂ ਕਰਦਾ ਇਹ ਵੀ ਮਹਿਸੂਸ ਕਰਦਾ ਹੈ ਖੂਬ ਜ਼ਿਆਦਾ ਕਰਦਾ ਹੈ ਕਿਉਂਕਿ ਜ਼ਿਆਦਾ ਸੁਚੇਤ ਹੈ ਨੇ ਉਹਨੇ ਅਜ਼ਮ ਕੀਤੀ ਹੈ ਜਿਵੇਂ ਜਿਵੇਂ ਕੋਈ ਅਚੇਤ ਹੋਵੇਗਾ ਪੀੜਾ ਘਟ ਮਹਿਸੂਸ ਹੋਵੇ ਘਟ ਮਹਿਸੂਸ ਕੋਈ ਇੱਕ ਐਸਾ ਵੀ ਹੁੰਦਾ ਜਿਵੇਂ ਚਲੋ ਇਸ਼ਾਰਾ ਕਰ દઈએ ਕੁਝ ਘੋੜੇ ਐਸੇ ਨੇ ਜਿੰਨੇ ਚਿਰ ਤੱਕ ਚਾਬਕ ਮਾਰੋ ਨਾ ਨਹੀਂ ਚੱਲਦੇ ਕੁਝ ਐਸੇ ਨੇ ਬਸ ਕੌੜਾ ਫੜਕਾਰਨਾ ਤੇ ਪੈਂਦਾ ਹੈ ਮਾਰਨਾ ਨਹੀਂ ਪੈਂਦਾ ਚੱਲ ਪੈਂਦੇ ਕੁਝ ਸਿਰਫ ਆਵਾਜ਼ ਕਰਨੀ ਪੈਂਦੀ ਹੈ ਚੱਲ ਪੈਂਦੇ ਨੇ ਪਰ અત્યੰਤ ਸਿਆਣਾ ਘੋੜਾ ਇਸ਼ਾਰੇ ਨਾਲ ਹੀ ਜਾਂਦਾ ਇਸ਼ਾਰੇ ਨਾਲ ਹੀ ਚੱਲਦਾ ਇਸ ਨੂੰ ਇੰਜ ਬਿਆਨ ਕੀਤਾ ਜਾਂਦਾ ਹੈ ਜਿਹੜਾ ਮਨੁੱਖ ਸਿਰਫ ਇਸ਼ਾਰਾ ਹੀ ਸਮਝ ਜਾਂਦਾ ਹੈ ਬਹੁਤ ਸਿਆਣਾ ਹੈ ਬਸ ਕਿਉਂਕਿ ਕਹਿਣ ਤੇ ਥੋੜਾ ਜਿਹਾ ਸਮਝਦਾ ਹੈ ਉਹਨਾਂ ਨੇ ਬਕਾਇਦਾ ਵਸਤਾਵਾਂ ਬੜਾਈਆਂ ਗਿਆ ਨਾਮ ਦਿੱਤੇ ਹੋਏ ਨੇ ਜੋ ਇਸ਼ਾਰੇ ਨੂੰ ਸਮਝ ਜਾਂਦਾ ਹੈ ਦੇਵਤਾ ਤੇ ਬ੍ਰਿਸ਼ਟਾ ਜੋ ਕਹਿਣ ਤੇ ਸਮਝਦਾ ਹੈ ਮਨੁੱਖ ਹੈ ਤੇ ਜੋ ਕਹਿਣ ਤੇ ਵੀ ਨਹੀਂ ਸਮਝਦਾ ਇਹਨੂੰ ਮਨੁੱਖ ਕਹਿਣ ਦੀ ਲੋੜ ਨਹੀਂ ਪਸ਼ੂ ਪਸ਼ੂ ਜਿੱਥੇ ਬੋਲਿਆ ਵੀ ਵਿਅਰਥ ਚਲਾ ਜਾਂਦਾ ਹੈ ਜਿੱਥੇ بڑے بڑے અવਤਾਰਾਂ ਦੇ ਬੋਲ ਵੀ ਵਿਅਰਥ ਚਲੇ ਜਾਂਦੇ ਨੇ ਜਿੱਥੇ ਗੁਰੂ ਪੈਗੰਬਰਾਂ ਦੇ ਬੋਲ ਵੀ ਵਿਅਰਥ ਚਲੇ ਜਾਂਦੇ ਨੇ بڑے بڑے ਬਜ਼ੁਰਗਾਂ ਦੇ ਬੋਲ ਵੀ ਵਿਅਰਥ ਚਲੇ ਜਾਂਦੇ ਨੇ ਇਹਨੂੰ ਮਨੁੱਖ ਕਹਿਣ ਦੀ ਵੀ ਕੀ ਲੋੜ ਹੈ ਤੇ ਪਸ਼ੂ ਹੈ ਇਸ਼ਾਰਾ ਸਮਝਦਾ ਹੈ ਫਰਿਸ਼ਤਾ ਦੇਵਤਾ ਹੈ ਤੂੰ ਮੈਂ ਅਰਥ ਕਰਾਂ ਜੋ ਇਤਨਾ ਸਿਆਣਾ ਮਨੁੱਖ ਹੈ ਕਿ ਦੇਵਤਾਏ ਇਹਨੂੰ ਪੀੜਾ ਜ਼ਿਆਦਾ ਹੋਵੇ ਦੁੱਖ ਜ਼ਿਆਦਾ ਹੋਵੇ ਜਿਤਨਾ ਮਨੁੱਖ ਚੇਤਨ ਹੋਵੇ ਛੋਟੀ ਪੀੜਾ ਬਹੁਤ ਵੱਡੀ ਲੱਗੇਗੀ ਜਿਤਨਾ ਅਚੇਤ ਹੈ ਬਹੁਤ ਵੱਡੀ ਪੀੜਾ ਛੋਟੀ ਲੱਗੇਗੀ ਇਹ ਵੀ ਮੈਂ ਕਹ ਸਕਦਾ ਕਿਸੇ ਨੂੰ ਮਾਮੂਲੀ ਜਿਹਾ ਵੀ ਅਪਜਸ ਆਤਮ ਹੱਤਿਆ ਤੇ ਮਜਬੂਰ ਕਰ ਦਿੰਦਾ ਹੈ ਤੇ ਕਿਸੇ ਦਾ ਰੋਜ਼ ਪਹਾੜਾਂ ਜੈਸਾ ਅਪਜਸ ਹੁੰਦਾ ਹੈ ਸਿਰ ਤੇ ਜੋ ਵੀ ਨਹੀਂ ਰਹਿੰਦੀ ਕੁਛ ਵੀ ਨਹੀਂ ਕੁਛ ਵੀ ਜਿਤਨਾ ਸਿਆਣਾ ਮੈਸੂਸ ਮਨੋਖ ਹੋਏਗਾ ਉਤਨੇ ਮਾਨਸਿਕ ਤੇ ਸਰੀਰਕ ਪੀੜਾ ਜ਼ਿਆਦਾ ਮੈਸੂਸ ਕਰੇਗਾ ਕਿਉਂਕਿ ਜ਼ਿਆਦਾ ਮੈਸੂਸ ਕਰਨ ਵਾਸਤੇ ਉਹਦੇ ਕੋਲ ਜ਼ਿਆਦਾ ਸਮਝ ਹੈ ਜ਼ਿਆਦਾ ਚੇਤਨਾ ਹੈ ਜ਼ਿਆਦਾ ਸੁਚੇਤ ਹੈ ਤੇਹੀ ਤੇ ਕਾਰਨ ਹੈ ਜਦ ਆਪਰੇਸ਼ਨ ਡਾਕਟਰ ਕਰਦਾ ਹੈ ਅਚੇਤ ਕਰ ਦਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦੇ ਹਾਂ ਇਹ ਕਥਾ ਤੁਹਾਨੂੰ ਚੰਗੀ ਲੱਗੀ ਹੋਣੀ ਆ ਇਸ ਤਰ੍ਹਾਂ ਦੀਆਂ ਹੋਰ ਕਥਾ ਸੁਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਉਹਨਾਂ ਲਈ ਨਵੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਭੁੱਲਾਂ ਚੁੱਕਾਂ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ